ਅਸੀਂ ਵੀ ਪੁੱਛਦੇ ਹਾਂ ਵੀ ਫਿਰ ਲਾਸ ਹੈ ਕਿੱਥੇ ਆ ਇਹ, ਜਾਂ ਇਹਨਾਂ ਦੀ ਨੀਤਾਂ 'ਚ ਲਾਸ ਆ ਜਾਂ ਵੈਸੇ ਲਾਸ ਆ ਜਾਂ ਲਾਸ ਦਿਖਾਇਆ ਜਾ ਰਿਹਾ।
ਮਹਿਕਮੇ ਨੂੰ, ਅਦਾਰੇ ਨੂੰ ਪ੍ਰਾਈਵੇਟਾਈਜੇਸ਼ਨ ਵੱਲ ਲਿਜਾਣਾ ਚਾਹੁੰਦੇ ਸੀ, ਉਹ ਨਿਯਮ ਬਦਲਤੇ। ਜਿਹੜੇ ਮੁਲਾਜ਼ਮ 2015 ਤੋਂ ਬਾਅਦ ਭਰਤੀ ਹੋਏ, ਉਹਨਾਂ ਨਾਲ ਧੱਕਾ, ਸਿੱਧੀ ਧੱਕੇਸ਼ਾਹੀ ਕੀਤੀ ਗਈ। ਕਹਿ ਕੇ ਤੁਹਾਨੂੰ ਪੰਜਾਬ ਸਰਕਾਰ ਦੇ ਸਕੇਲ ਦਿੱਤੇ ਗਏ, ਤੁਹਾਨੂੰ ਉੱਕਾ ਪੁੱਕਾ ਵੀ ਤੁਹਾਨੂੰ ਇੰਨਾ ਮਿਲਣਾ।
ਪੰਜਾਬ ਸਰਕਾਰ ਦੇ ਸਕੇਲਾਂ ਦੇ ਮੁਤਾਬਕ ਸੈਲਰੀ ਕਿੰਨੀ ਦਾ ਫਰਕ, ਡਿਫਰੈਂਸ ਹੈਗਾ?
ਜੀ, ਅੱਧੋ ਅੱਧ ਦਾ ਡਿਫਰੈਂਸ ਆ। ਜੇ ਅੱਜ ਕਿਸੇ ਨੂੰ ਮਿਲਣੀ ਸੀਗੀ 50 52 ਹਜ਼ਾਰ ਮਿਲਣੀ ਸੀ, ਤਾਂ 31 32 ਹਜ਼ਾਰ ਤੇ ਉਹਨੂੰ ਸੀਮਿਤ ਕਰ ਦਿੱਤਾ ਗਿਆ।
ਇਹ ਇੱਕ ਪ੍ਰਾਈਵੇਟ ਨਿੱਜੀਕਰਨ ਦੀ ਪਾਲਿਸੀ ਇਹਨਾਂ ਨੇ ਅਡਾਪਟ ਕਰਕੇ ਭਰਤੀ ਕੀਤੀ, ਤੇ ਜਦੋਂ ਅਸੀਂ ਭਰਤੀ ਹੋਏ ਤਾਂ ਉਹ ਪੋਸਟਾਂ ਦਾ ਨਾਂ ਹੀ ਬਦਲਤਾ। ਮੰਨ ਲਓ ਐਮਪੀਏ ਦੀ ਪੋਸਟ ਆ, ਉਹਨੂੰ ਜੂਨੀਅਰ ਐਗਜ਼ੀਕਿਊਟਿਵ ਕਰਤਾ, ਕਲਰਕ ਆ, ਉਹਨੂੰ ਵੀ ਜੂਨੀਅਰ ਐਗਜ਼ੀਕਿਊਟਿਵ ਕਰਤਾ।
ਡਿਪਾਰਟਮੈਂਟ ਨੂੰ ਜਦੋਂ ਮੁਨਾਫਾ ਹੋਊਗਾ ਫੇਰ ਹੀ ਜ਼ਾਹਿਰ ਜਿਹੀ ਗੱਲ ਹੈ ਵੀ ਉਹ ਅੱਗੇ ਮੁਲਾਜ਼ਮਾਂ 'ਚ ਵੰਡੂਗਾ, ਕਿਉਂਕਿ ਜੇ ਕੰਪਨੀ ਘਾਟੇ 'ਚ ਚੱਲਦੀ ਹੈ ਜਾਂ ਕਹੀਏ ਸਟਰਕਚਰ ਘਾਟੇ 'ਚ ਚੱਲਦਾ, ਤਾਂ ਫਿਰ ਉਹ ਕਿੱਥੋਂ ਦੇਣਗੇ?
ਜਦੋਂ ਦੁੱਧ ਚੱਕਿਆ ਜਾਂਦਾ, ਜੇ ਬੀਐਮਸੀ ਸਕੱਤਰ ਦੇ ਉੱਥੇ ਦੁੱਧ ਘੱਟ ਵੱਧ ਚੱਕਿਆ ਜਾਵੇ, ਉਹਦਾ ਲਾਸ ਦਾ ਉਹ ਜ਼ਿੰਮੇਵਾਰ ਆ। ਟੈਂਕਰ ਤੋਂ ਜੇ ਘੱਟ ਵੱਧ ਵਸੂਲੀ ਕੀਤੀ ਜਾਵੇ, ਉਹਦੇ ਕਿਰਾਏ ਚੋਂ, ਭਾੜੇ ਚੋਂ ਕੱਟਿਆ ਜਾਂਦਾ। ਅੰਦਰ ਵੀ ਇਹੀ ਚੀਜ਼ ਆ, ਸਟੋਰ ਚੋਂ ਸਮਾਨ ਘੱਟ ਜੇ ਤਾਂ ਸਟੋਰ ਇੰਚਾਰਜ ਦੀ ਤਨਖਾਹ ਕੱਟਣ ਨੂੰ ਜਾਂਦੇ ਆ। ਸੈਂਟਰ ਇੰਚਾਰਜ ਦੇ ਦੁੱਧ 'ਚ ਕੋਈ ਹੇਰ ਫੇਰ ਹੋ ਜੇ, ਲਾਸ ਪੈ ਜੇ, ਉਹਦੇ ਤਨਖਾਹ।
ਸਤਿ ਸ਼੍ਰੀ ਅਕਾਲ। ਵੇਰਕਾ ਨੂੰ ਲੈ ਕੇ ਹਾਲਾਂਕਿ ਕਈ ਦਿਨ ਤੋਂ ਤੁਸੀਂ ਪਹਿਲਾਂ ਵੀ ਜੇ ਦੇਖਿਆ ਤੇ ਕਈ ਤਰ੍ਹਾਂ ਦੇ ਵਾਦ ਵਿਵਾਦ ਵੀ ਦਿਖਦੇ ਰਹਿੰਦੇ ਨੇ, ਤੇ ਦੂਜੇ ਪਾਸੇ ਦੇਖੀਏ ਤਾਂ ਅੱਜ ਵੇਰਕਾ ਪਲਾਂਟ ਮੋਹਾਲੀ ਦੇ ਅੱਗੇ ਮੁਲਾਜ਼ਮਾਂ ਨੇ ਧਰਨਾ ਲਾਇਆ। ਮਸਲੇ ਇਹਨਾਂ ਦੇ ਆਪਦੇ ਪ੍ਰਮੋਸ਼ਨਸ ਤੋਂ ਲੈ ਕੇ ਜੌਬ ਨੂੰ ਲੈ ਕੇ ਹੈ ਕਿ ਆਖਰ ਇੱਕੋ ਹੀ ਸੀਟ ਦੇ ਉੱਤੇ ਜਦੋਂ ਦੋ ਤਰ੍ਹਾਂ ਦੇ ਮੁਲਾਜ਼ਮ ਕੰਮ ਕਰਦੇ ਨੇ ਤਾਂ ਸੈਲਰੀ ਸਕੇਲ ਦੋਨਾਂ ਦੇ ਵੱਖਰੇ ਵੱਖਰੇ ਨੇ, ਕੰਮ ਇੱਕੋ ਹੈਗਾ। ਇਸੇ ਚੀਜ਼ ਨੂੰ ਲੈ ਕੇ ਜਿਹੜਾ ਇਹਨਾਂ ਦੇ ਅਲੱਗ-ਅਲੱਗ ਫਰੰਟਾਂ ਨੇ ਅੱਜ ਧਰਨਾ ਲਾਇਆ। ਸਤਵੰਤ ਜੀ, ਮੇਨ ਮਸਲਾ ਹੈ ਕੀ ਜੀ ਉਰੇ? ਪਹਿਲੀ ਗੱਲ ਤਾਂ ਇਹ ਵੀ ਕਿੰਨੇ ਤਰ੍ਹਾਂ ਦੇ ਮੁਲਾਜ਼ਮ ਕੰਮ ਕਰਦੇ ਨੇ? ਜਿਵੇਂ ਆਮ ਤੌਰ ਤੇ ਹੁੰਦਾ ਵੀ ਕਈ ਜਿਹੜੇ ਪੁਰਾਣੇ ਡਿਪਾਰਟਮੈਂਟ 'ਚ ਪੱਕੇ ਨੇ, ਕਈ ਆਊਟਸੋਰਸ ਤੇ ਨੇ, ਕਈ ਬਿਲਕੁਲ ਕੰਟਰੈਕਚੁਅਲ ਨੇਗੇ। ਤੁਹਾਡੇ ਮੁਲਾਜ਼ਮ ਉਰੇ ਕਿੰਨੇ ਤਰ੍ਹਾਂ ਦੇ ਕੰਮ ਕਰਦੇ ਨੇ?
ਇੱਥੇ ਵੇਰਕਾ ਦੇ ਵਿੱਚ ਜੀ ਜਿਹੜਾ ਉਹ 2018 ਤੋਂ ਪਹਿਲਾਂ ਦਾ ਕੰਮ ਸੀਗਾ, ਉਹ ਸੀਗਾ ਰੈਗੂਲਰ ਤੇ ਕੱਚੇ। ਉਹਨਾਂ ਨੂੰ ਵੀ ਜਿਹੜਾ ਉਹ ਪ੍ਰੋਵੀਜ਼ਨ ਰੱਖੀ ਗਈ ਸੀ ਵੀ ਕੁਝ ਟਾਈਮ ਬਾਅਦ ਉਹ ਵੀ ਰੈਗੂਲਰ ਕਰ ਦਿੱਤੇ ਜਾਂਦੇ ਸੀ ਜਿਨ੍ਹਾਂ ਦਾ ਕੰਮਕਾਰ ਸਹੀ ਹੁੰਦਾ ਸੀਗਾ। ਉਸ ਤੋਂ ਬਾਅਦ ਕੀ ਕੀਤਾ, 2018 ਦੇ ਵਿੱਚ ਇੱਕ ਨਿੱਜੀਕਰਨ ਅਮੂਲ ਦੇ ਪੈਟਰਨ ਤੇ, ਹੋਰ ਪ੍ਰਾਈਵੇਟ ਕੰਪਨੀਆਂ ਸੁਪਰ, ਮਦਰ ਡੈਰੀ, ਉਹਨਾਂ ਦੇ ਪੈਟਰਨ ਤੇ ਇਹ ਇੱਕ ਪ੍ਰਾਈਵੇਟ ਨਿੱਜੀਕਰਨ ਦੀ ਪਾਲਿਸੀ ਇਹਨਾਂ ਨੇ ਅਡਾਪਟ ਕਰਕੇ ਭਰਤੀ ਕੀਤੀ। ਜਿਹੜੀ ਭਰਤੀ ਕੀਤੀ ਆ, ਉਹਦੇ ਵਿੱਚ ਪੋਸਟਾਂ ਕੁਝ ਹੋਰ ਨੇ, ਤੇ ਜਦੋਂ ਅਸੀਂ ਭਰਤੀ ਹੋਏ ਤਾਂ ਉਹ ਪੋਸਟਾਂ ਦਾ ਨਾਂ ਹੀ ਬਦਲਤਾ। ਮੰਨ ਲਓ ਐਮਪੀਏ ਦੀ ਪੋਸਟ ਆ, ਉਹਨੂੰ ਜੂਨੀਅਰ ਐਗਜ਼ੀਕਿਊਟਿਵ ਕਰਤਾ, ਕਲਰਕ ਆ, ਉਹਨੂੰ ਵੀ ਜੂਨੀਅਰ ਐਗਜ਼ੀਕਿਊਟਿਵ ਕਰਤਾ, ਲੈਬ ਅਸਿਸਟੈਂਟ ਦੀ ਭਰਤੀ ਹੋਈ ਆ ਅਖਬਾਰ ਦੇ ਵਿੱਚ ਬਕਾਇਦਾ ਪੇ ਸਕੇਲ ਦੇ ਕੇ, ਤੇ ਉਸ ਤੋਂ ਬਾਅਦ ਉਹਨੂੰ ਵੀ ਜੂਨੀਅਰ ਐਗਜ਼ੀਕਿਊਟਿਵ ਕਰਤਾ। ਉਸ ਤੋਂ ਬਾਅਦ ਕੀ ਕੀਤਾ ਇਹਨਾਂ ਨੇ, ਜਿਹੜੀ ਤਨਖਾਹ ਉਹ ਉੱਕੀ ਪੁੱਕੀ ਦੇਣੀ ਸਟਾਰਟ ਕਰਤੀ ਵੀ ਇੰਨੀ ਮਿਲੂਗੀ ਤੇ ਇਨਕਰੀਮੈਂਟ ਤੁਹਾਡਾ ਸਾਲ ਪ੍ਰਤੀ ਸਾਲ ਉਸ ਹਿਸਾਬ ਨਾਲ ਲੱਗੂਗਾ, ਜੇ ਵਾਧੇ 'ਚ ਤਾਂ ਵਾਧੇ 'ਚ, ਘਾਟੇ 'ਚ ਤਾਂ ਘੱਟ ਵੀ ਲੈਣਗੇ ਤਨਖਾਹ। ਇਹ ਪੈਟਰਨ ਤੇ ਆ ਇਹ।
ਜਿਵੇਂ ਆਮ ਪ੍ਰਾਈਵੇਟ ਸੈਕਟਰ 'ਚ ਹੁੰਦਾ ਵੀ ਜੇ ਮੁਨਾਫੇ 'ਚ ਆ ਗਿਆ ਵਧਾ ਦਾਂਗੇ, ਨਹੀਂ ਫਿਰ ਥੋੜੀ ਹੋ ਸਕਦਾ ਇਦੂੰ ਵੀ ਘੱਟ ਜੇ ਜਿੰਨੀ ਤੇ ਪਹਿਲਾਂ ਜੋ ਜੁਆਇਨ ਕੀਤਾ।
ਹਾਂਜੀ, ਇਹ ਅਸੀਂ ਇਹਦੀ ਬਹੁਤ ਸਮੇਂ ਤੋਂ ਵਿਰੋਧਤਾ ਕਰ ਰਹੇ ਹਾਂ। ਸਾਡੀਆਂ ਮੀਟਿੰਗਾਂ ਨਿਰੰਤਰ ਚੱਲਦੀਆਂ ਰਹੀਆਂ। ਅਸੀਂ ਜਦੋਂ ਸਰਕਾਰ ਬਦਲੀ, ਇਹਨਾਂ ਦਾ ਮਾਨਯੋਗ ਜਿਹੜੇ ਚੇਅਰਮੈਨ ਸਾਹਿਬ ਆ ਮਿਲਕ ਫੈਡ ਨਰਿੰਦਰ ਸਿੰਘ ਸ਼ੇਰਗਿੱਲ, ਅਸੀਂ ਉਹਨਾਂ ਨਾਲ ਬਹੁਤ ਮੁਲਾਕਾਤਾਂ ਕੀਤੀਆਂ। ਉਹਨਾਂ ਦਾ ਸਾਡੇ ਤੇ ਬਹੁਤ ਹੀ ਮਤਲਬ ਜਿਹੜਾ ਉਪਕਾਰ ਹੈ ਕਿ ਉਹਨਾਂ ਨੇ ਬੋਰਡ ਦੇ ਵਿੱਚ ਇਹਨੂੰ ਪਾਸ ਕਰਾਤਾ ਵੀ ਇਹਨੂੰ ਰੱਦ ਕਰੋ ਜਿਹੜੀ ਪੁਰਾਣੀ ਸਰਕਾਰ ਨੇ ਪਾਲਿਸੀ ਲਾਗੂ ਕੀਤੀ ਸੀਗੀ, ਵੀ ਆਪਾਂ ਇਹ ਸਹਿਕਾਰੀ ਅਦਾਰਾ ਵੇਰਕਾ ਜਿਹੜਾ ਅੱਜ ਬ੍ਰਾਂਡ ਬਣ ਚੁੱਕਿਆ ਦੁੱਧ ਦਾ, ਇਹਨੂੰ ਬਚਾਉਣਾ। ਪਰ ਗੱਲ ਕੀ ਹੋਈ ਆ ਵੀ 16/2 ਦੀ ਆ, ਦੇਖੋ ਦੂਜੇ ਮਹੀਨੇ ਦੀ ਉਹ ਜਿਹੜੀ ਫਾਈਲ ਆ, ਏਜੰਡਾ ਪਾਸ ਹੋ ਕੇ ਆਰਸੀਆਰ ਸਾਹਿਬ ਨੂੰ ਭੇਜਿਆ ਗਿਆ ਤੇ ਉਹ ਸਾਹਿਬ ਦੇ ਅੱਜ ਤੱਕ ਕੰਨਾਂ ਤੇ ਜੂੰ ਨਹੀਂ ਸਰਕੀ। ਅਸੀਂ ਗੇੜੇ ਮਾਰ ਕੇ ਥੱਕ ਗਏ, ਮੀਟਿੰਗਾਂ ਕਰਕੇ ਥੱਕ ਗਏ ਵੀ ਪਾਸ ਕਰਦੇ ਆ, ਕਦੇ ਕਹਿੰਦੇ ਇਹ ਨਹੀਂ ਹੈਗਾ, ਉਹ ਨਹੀਂ ਹੈਗਾ, ਪੈਸੇ ਨਹੀਂ ਹੈਗੇ। ਉਹ ਪੈਸੇ ਕਿਉਂ ਨਹੀਂ ਹੈਗੇ? ਜਿਹੜੇ ਅਫਸਰ ਚੋਰੀਆਂ ਚਕਾਰੀਆਂ ਕਰਦੇ ਆ ਜਾਂ ਕੋਈ ਗਲਤ ਕੰਮ ਕਰਦੇ ਆ, ਉਹਨਾਂ ਨੂੰ ਫੜੋ, ਫੜ ਕੇ ਤੇ ਸਾਈਡ ਤੇ ਕਰ ਦਿਓ। ਤੇ
ਇਹਦੇ 'ਚ ਜਿਹੜੀ ਤੁਸੀਂ ਗੱਲ ਕਹੀ ਵੀ ਚਲੋ ਹੋ ਸਕਦਾ ਵੀ ਡਿਪਾਰਟਮੈਂਟਲੀ ਤੌਰ ਦੇ ਉੱਤੇ ਪ੍ਰੋਫਿਟ ਕੀ ਹੈਗਾ ਕੀ ਨਾ ਹੈਗਾ, ਖੈਰ ਉਹ ਤਾਂ ਚਲੋ ਡਿਪਾਰਟਮੈਂਟ ਦੇਖਦਾ ਹੋਊਗਾ। ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਵੀ ਕੋਈ ਚੋਰੀ ਚਕਾਰੀ ਹੁੰਦੀ ਹੈ, ਇਹ ਪੋਸੀਬਲ ਹੈ ਵੀ ਐਡੇ ਵੱਡੇ ਸਟਰਕਚਰ ਦੇ ਵਿੱਚ ਜਿੱਥੇ ਸਰਕਾਰ ਨਿਗਾਹ ਰੱਖਦੀ ਹੋਵੇ ਉੱਥੇ ਚੋਰੀ ਚਕਾਰੀ ਹੁੰਦੀ ਹੈ?
ਚੋਰੀ ਚਕਾਰੀ ਦਾ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਨਾ, ਚੋਰੀ ਚਕਾਰੀ ਹੁੰਦੀ ਕਿੱਥੋਂ ਆ? ਤੁਸੀਂ ਇਹ ਦੇਖੋ ਵੀ ਜਿੰਨੀ ਵੀ ਸਾਡੀ ਸਿਕਿਉਰਿਟੀ ਆ ਉਹ ਸਾਰੀ ਆਊਟਸੋਰਸ ਤੇ ਆ। ਕੋਈ ਵੀ ਪਹਿਲਾਂ ਕੀ ਸੀਗਾ, ਜਿੰਨੇ ਮੁਲਾਜ਼ਮ ਸੀਗੇ ਪੱਕੇ ਸੀਗੇ, ਅੱਜ ਜਿਹੜੀ ਸਿਕਿਉਰਿਟੀ ਆ ਠੇਕੇਦਾਰ ਤੇ ਕਰਤੀ। ਠੇਕੇਦਾਰ ਮਤਲਬ ਪ੍ਰਾਈਵੇਟ ਹੱਥਾਂ 'ਚ। ਜਦੋਂ ਰਾਖੀ ਕਰਨ ਵਾਲੇ ਪ੍ਰਾਈਵੇਟ ਹੱਥਾਂ 'ਚ ਚਲੇ ਗਏ, ਫਿਰ ਆਪਾਂ ਕਿਹੜੀ ਚੋਰੀ ਚਕਾਰੀ ਨੂੰ ਰੋਕ ਲਾਂਗੇ? ਉਸ ਤੋਂ ਬਾਅਦ ਜਿਹੜੀ ਅੱਜ ਸਟਰੈਂਥ ਆ 5800 6000 ਪੋਸਟ ਦੀ ਸਟਰੈਂਥ ਆ ਮਿਲਕ ਫੈਡ ਦੀ, ਤੇ ਬੜੀ ਸ਼ਰਮ ਨਾਲ ਕਹਿਣਾ ਪੈ ਰਿਹਾ ਵੀ ਅੱਜ ਸਾਡੇ ਕੋਲ 15-16% ਹੀ ਮੁਲਾਜ਼ਮ ਆ ਜਿਹੜਾ ਕਿ ਰਹਿ ਗਿਆ, ਬਾਕੀ ਸਾਰਾ outsource, activity outsource. Activity outsource ਦਾ ਮਤਲਬ ਇਹ ਆ ਵੀ ਦੁੱਧ ਭਰਨ ਵਾਲੇ ਤੋਂ ਲੈ ਕੇ ਜਿਹੜਾ ਦਹੀਂ ਦਾ ਕੱਪ ਆ, ਪੀਓ ਦਾ ਕੱਪ ਆ, ਵੀ ਉਹ ਇੱਕ ਪ੍ਰਤੀ ਪੀਸ ਦੇ ਹਿਸਾਬ ਨਾਲ, ਰੇਟ ਦੇ ਹਿਸਾਬ ਨਾਲ ਠੇਕੇ ਹੁੰਦੇ ਆ ਵੀ ਅੱਜ ਸਾਨੂੰ 1000 ਪੀਸ ਚਾਹੀਦਾ, ਤੈਨੂੰ ਇੰਨੇ ਪ੍ਰਤੀ ਰੇਟ ਦੇ ਹਿਸਾਬ ਨਾਲ ਮਿਲਣਗੇ। ਤੇ ਜਦੋਂ ਇਹ ਸਿਸਟਮ ਆ ਗਿਆ ਤਾਂ ਸਹਿਕਾਰਤਾ ਕਿੱਥੇ ਗਈ? ਇਹ ਤਾਂ ਟੁੱਟ ਗਈ। ਜਿਹੜੀ ਇਹ ਵੇਰਕਾ, ਇਹ ਕਿਸੇ ਲਾਲੇ ਦੀ ਹੱਟੀ ਨਹੀਂ ਹੈਗੀ, ਕਾਰਪੋਰੇਟ ਘਰਾਣੇ ਦੀ ਫੈਕਟਰੀ ਨਹੀਂ ਹੈਗੀ, ਇਹ ਕਿਲੋ ਕਿਲੋ 2-2 ਕਿਲੋ ਦੁੱਧ ਪਾਉਣ ਵਾਲੇ ਕਿਸਾਨ ਦਾ।
ਪਰ ਇਹ ਗੱਲ ਇਹ ਹੈ ਵੀ ਡਿਪਾਰਟਮੈਂਟ ਨੂੰ ਜਦੋਂ ਮੁਨਾਫਾ ਹੋਊਗਾ ਫੇਰ ਹੀ ਜ਼ਾਹਿਰ ਜੀ ਗੱਲ ਹੈ ਵੀ ਉਹ ਅੱਗੇ ਮੁਲਾਜ਼ਮਾਂ 'ਚ ਵੰਡੂਗਾ, ਕਿਉਂਕਿ ਜੇ ਕੰਪਨੀ ਘਾਟੇ 'ਚ ਚੱਲਦੀ ਹੈ ਜਾਂ ਕਹੀਏ ਸਟਰਕਚਰ ਘਾਟੇ 'ਚ ਚੱਲਦਾ ਤਾਂ ਫਿਰ ਉਹ ਕਿੱਥੋਂ ਦੇਣਗੇ? ਹੁਣ ਤੁਹਾਡੇ ਹਿਸਾਬ ਦੇ ਨਾਲ ਕੀ ਲੱਗਦਾ ਵੀ, ਕਿਉਂਕਿ ਵੈਸੇ ਤਾਂ ਜਦੋਂ ਦੇਖਦੇ ਆਂਗੇ ਵੀ ਚਲੋ ਵੇਰਕਾ ਦਾ ਪ੍ਰੋਡਕਟ ਬਹੁਤ ਜ਼ਿਆਦਾ ਵਿਕ ਰਿਹਾ, ਪਰ ਗੱਲ ਇਹ ਹੈ ਵੀ ਸਾਹਮਣੇ ਕਾਰਪੋਰੇਟ ਮੁਕਾਬਲੇ 'ਚ ਵੀ ਹੈਗੀਆਂ ਨੇ ਕੰਪਨੀਆਂ, ਉਹਦੇ ਨਾਲ ਨਹੀਂ ਅਸਰ ਪਿਆ?
ਨਹੀਂ, ਉਹਦੇ ਨਾਲ ਦੇਖੋ ਜੀ, ਜਿਹੜਾ ਸਿਸਟਮ ਬਣਾਇਆ ਹੋਇਆ ਉਹ ਸਿਸਟਮ ਇਹੋ ਜਿਹਾ ਬਣਾਇਆ ਹੋਇਆ ਇਹਦਾ, ਜਦੋਂ ਦੁੱਧ ਚੱਕਿਆ ਜਾਂਦਾ, ਜੇ BMC ਸਕੱਤਰ ਦੇ ਉੱਥੇ ਦੁੱਧ ਘੱਟ ਵੱਧ ਚੱਕਿਆ ਜਾਵੇ ਉਹਦਾ ਲਾਸ ਦਾ ਉਹ ਜ਼ਿੰਮੇਵਾਰ ਆ। ਟੈਂਕਰ ਤੋਂ ਜੇ ਘੱਟ ਵੱਧ ਵਸੂਲੀ ਕੀਤੀ ਜਾਵੇ ਉਹਦੇ ਕਿਰਾਏ ਚੋਂ ਭਾੜੇ ਚੋਂ ਕੱਟਿਆ ਜਾਂਦਾ। ਅੰਦਰ ਵੀ ਇਹੀ ਚੀਜ਼ ਆ, ਸਟੋਰ ਚੋਂ ਸਮਾਨ ਘੱਟ ਜੇ ਤਾਂ ਸਟੋਰ ਇੰਚਾਰਜ ਦੀ ਤਨਖਾਹ ਕੱਟਣ ਨੂੰ ਜਾਂਦੇ ਆ, ਸੈਂਟਰ ਇੰਚਾਰਜ ਦੇ ਦੁੱਧ 'ਚ ਕੋਈ ਹੇਰ ਫੇਰ ਹੋ ਜੇ, ਲਾਸ ਪੈ ਜੇ, ਉਹਦੇ ਤਨਖਾਹ। ਅਸੀਂ ਵੀ ਪੁੱਛਦੇ ਆ ਵੀ ਫਿਰ ਲਾਸ ਹੈ ਕਿੱਥੇ ਆ ਇਹ, ਜਾਂ ਇਹਨਾਂ ਦੀ ਨੀਤਾਂ 'ਚ ਲਾਸ ਆ ਜਾਂ ਵੈਸੇ ਲਾਸ ਆ ਜਾਂ ਲਾਸ ਦਿਖਾਇਆ ਜਾ ਰਿਹਾ। ਅੱਜ ਤੱਕ 2018 ਤੱਕ ਮਿਲਕ ਫੈਡ ਕੋਈ ਲਾਸ 'ਚ ਨਹੀਂ ਸੀਗਾ, ਰਿਕਾਰਡ ਚੱਕ ਕੇ ਦੇਖ ਲਓ। ਉਸ ਤੋਂ ਬਾਅਦ ਇਹੋ ਜਿਹੀ ਨੀਤੀ ਇਹ ਨਿੱਜੀਕਰਨ ਦੀ ਪਾਈ ਇਹਨਾਂ ਨੇ ਕਿ ਲਾਸ 'ਚ ਚਲਾ ਗਿਆ। ਉਹਦੇ ਵੀ ਕਾਰਨ ਨੇ 850 ਬੰਦਾ ਇਹ ਰੂਲਾਂ 'ਚ ਇਹਨਾਂ ਨੇ ਭਰਤੀ ਕੀਤਾ ਸੀਗਾ, ਇਸ਼ਤਿਹਾਰ ਪੁਰਾਣੇ ਦੇ ਕੇ ਤੇ ਭਰਤੀ ਕਰ ਲਿਆ ਇਹਨਾਂ ਦੇ ਵਿੱਚ ਧੱਕੇ ਨਾਲ। ਉਹਦੇ ਵਿੱਚੋਂ ਸ਼ਰਮ ਨਾਲ ਕਹਿਣਾ ਪੈ ਰਿਹਾ ਵੀ 600 ਬੰਦਾ ਨੌਕਰੀ ਛੱਡ ਕੇ ਚਲਾ ਗਿਆ ਜੀ ਅੱਜ, 600 ਬੰਦਾ ਜੀ। ਇਹ ਅਸੀਂ ਕਹਿੰਦੇ ਆ ਵੀ ਸੀਐਮ ਸਾਹਿਬ ਉੱਠਣ, ਦੇਖਣ, ਇਹ ਉਹਨਾਂ ਕੋਲ ਕੋਆਪਰੇਟਿਵ ਅਦਾਰਾ ਵੀ ਦੇਖਣ ਵੀ ਬੰਦਾ ਛੱਡ ਕੇ ਕਿਉਂ ਗਿਆ।
ਜਿਹੜਾ ਹੁਣ ਰੈਜ਼ਿਗਨੇਸ਼ਨ ਲੈਟਰ ਆ, ਉਹਦੇ ਵਿੱਚ ਛੱਡ ਲਿਖ ਲਿਖ ਕੇ ਦੇ ਕੇ ਗਏ ਆ ਵੀ ਆ ਸੀਟੀਸੀ ਆ ਜਿਹੜੀ ਆ ਨਿੱਜੀਕਰਨ ਦੀ ਪਾਲਿਸੀ ਆ। ਜੇ ਅਸੀਂ ਅੱਜ ਆਵਾਜ਼ ਨਾ ਉਠਾਈ, ਮਹਿਕਮੇ ਨੂੰ ਨਾ ਬਚਾਇਆ, ਕਿਉਂਕਿ ਇਹ ਪੰਜਾਬ ਦੇ ਕਿਸਾਨਾਂ ਦਾ, ਦੁੱਧ ਪਾਣ ਵਾਲੇ ਉਤਪਾਦਕਾਂ ਦਾ, ਉਹਨਾਂ ਦਾ ਅਦਾਰਾ ਇਹ ਕਿਸੇ ਕਾਰਪੋਰੇਟ ਘਰਾਣੇ ਨੂੰ ਅਸੀਂ ਵੇਚਣ ਨਹੀਂ ਦੇਣਾ, ਚਾਹੇ ਸਾਨੂੰ ਕੁਝ ਵੀ ਕਰਨਾ ਪਵੇ। ਇਸ ਕਰਕੇ ਅਸੀਂ ਬੇਨਤੀ ਕਰਦੇ ਆ ਵੀ ਜਿਹੜੇ ਉਹ ਮਾੜੇ ਕਾਨੂੰਨਾਂ ਦੀ ਫਾਈਲ ਆ, ਉਹ ਜਲਦ ਤੋਂ ਜਲਦ ਤੁਰੰਤ ਸਾਡੀ ਪਾਸ ਕਰਵਾਈ ਜਾਵੇ। ਉਹਦੇ ਵਿੱਚ ਕੁਝ ਨਹੀਂ ਹੈਗਾ, 6 ਮਹੀਨਿਆਂ ਦੇ ਲਗਭਗ ਸਮਾਂ ਹੋ ਗਿਆ, ਉਹਨੂੰ ਲਟਕਾਈ ਫਿਰਦੇ ਆ ਇਹ।
ਇਹ ਤਾਂ ਫਿਰ ਕਹਿਣ ਦਾ ਮਤਲਬ ਅਫਸਰ ਨਹੀਂ ਅੱਗੇ ਵਧਾ ਰਹੇ।
ਸਾਨੂੰ ਨਹੀਂ ਪਤਾ ਵੀ ਕਿਹਦੀ ਨੀਤ ਦੇ ਵਿੱਚ ਖੋਟ ਆ ਉੱਥੇ, ਵੀ ਉਹ ਨਹੀਂ ਕਰਨਾ ਚਾਹੁੰਦੇ ਜਾਂ ਅਫਸਰ ਰੋਕਦੇ ਆ, ਕਿਉਂਕਿ ਸਾਡੇ ਅਫਸਰ ਤੇ ਇਹ ਦੇਖੋ ਤੁਸੀਂ ਹਾਲਾਤ ਵੀ ਅੱਜ ਤੁਸੀਂ ਇਹ ਦੇਖੋ, ਸਭ ਤੋਂ ਵੱਡਾ ਅਫਸਰ ਤੁਸੀਂ ਕਿਹਨੂੰ ਮੰਨਦੇ ਹੋ? IAS PCS ਅਫਸਰ ਨੂੰ ਮੰਨਦੇ ਹੋ ਤੁਸੀਂ? ਕਿੰਨੇ ਕੁ ਤਨਖਾਹ ਤੁਹਾਡੇ ਹਿਸਾਬ ਨਾਲ? ਸਾਡੇ ਅਫਸਰਾਂ ਦੀ 2.5-2.5 ਲੱਖ ਰੁਪਇਆ ਤਨਖਾਹ ਰਿਕਾਰਡ ਵੇਰਕਾ ਦੇ ਅਫਸਰਾਂ ਦੀ, ਤੇ ਘਟਾ ਕੇ ਦੇਖ ਲਓ ਵੀ ਕਿਹੜੇ ਮਹਿਕਮੇ 'ਚ ਕਿੰਨੀ ਤਨਖਾਹ ਮਿਲਦੀ ਆ ਤੇ ਕੀ ਹੁੰਦਾ। ਤੇ ਸਾਡੀਆਂ ਤਨਖਾਹਾਂ ਇਹਨਾਂ ਨੇ ਅੱਧੀਆਂ ਕਰਤੀਆਂ। ਅਸੀਂ ਇਹ ਜ਼ੋਰ ਪਾ ਕੇ ਕਹਿੰਦੇ ਆ ਵੀ ਫਟਾਫਟ ਸਾਡੇ ਰੂਲ ਪਾਸ ਕਰਾਓ, ਨਹੀਂ ਇਹ ਸੰਘਰਸ਼ ਆ ਜਿਹੜਾ ਇਹ ਸਾਡਾ ਅਣਮਿੱਥੇ ਸਮੇਂ ਲਈ ਚੱਲੂਗਾ, ਜਦੋਂ ਤੱਕ ਸਾਨੂੰ ਕੀ ਉੱਥੋਂ RCI ਸਾਹਿਬ ਤੋਂ ਰਿਟਰਨ 'ਚ ਚਿੱਠੀ ਨਹੀਂ ਮਿਲਦੀ।
ਜੀ, ਜਿਹੜੇ ਹਿਸਾਬ ਦੇ ਨਾਲ ਜਦੋਂ ਮੁਲਾਜ਼ਮਾਂ ਦੀ ਕੈਟਾਗਰੀ ਦੇਖਦੇ ਹੋ, ਇਹ ਫਰਕ ਕੀ ਹੈ ਵੀ ਜੇ ਪੋਸਟਾਂ ਤੇ ਕੰਮ ਕਰਦੇ ਨੇ ਉਹਦੇ ਹਿਸਾਬ ਦੇ ਨਾਲ ਤੁਹਾਡਾ ਅੱਜ ਦਾ ਸੈਲਰੀ ਸਕੇਲ ਹੈ, ਜਾਂ ਇਹ ਹੈ ਵੀ ਸਿਸਟਮ ਦਾ ਫਰਕ ਹੈ, ਕੰਮ ਕਰਨਾ ਤੁਹਾਡਾ ਇਕੁਅਲ ਹੈਗਾ ਤੇ ਸੈਲਰੀ ਸਕੇਲ ਦਾ ਫਰਕ ਹੈ ਇੱਕ ਦੂਜੇ ਦੇ ਨਾਲ?
ਨਹੀਂ ਜੀ, ਫਰਕ ਬਹੁਤ ਹੈ ਜੀ। ਹੁਣ ਇਹਦੇ ਵਿੱਚ ਹੀ ਰੈਗੂਲਰ ਮੁਲਾਜ਼ਮਾਂ 'ਚ ਹੀ ਬਹੁਤ ਫਰਕ ਪਾ ਕੇ ਰੱਖਤੇ ਇਹਨਾਂ ਨੇ। ਨਾਨ ਕਾਮਨ ਕੈਡਰ ਕਰਤੇ, ਕਾਮਨ ਕੈਡਰ ਕਰਤੇ, ਫਿਰ ਸੀਟ ਜਿਹੜੇ ਆਊਟਸੋਰਸ ਵਾਲੇ ਨੇ ਉਹਨਾਂ ਵਿੱਚ ਵੀ ਬਹੁਤ ਨੇ। ਤੇ ਇੱਕੋ ਹੀ ਸੀਟ ਤੇ ਜਿਹੜਾ ਕੰਮ ਕਰ ਰਿਹਾ ਉਹ 80,000 ਰੁਪਏ ਲੈ ਰਿਹਾ, ਉਹੀ ਸੀਟ ਤੇ ਜਿਹੜਾ ਕੰਮ ਕਰ ਰਿਹਾ ਉਹ 15 ਤੇ 20,000 ਲੈ ਰਿਹਾ। ਤੇ ਆਪਸ 'ਚ ਇੰਨੀ ਫੁੱਟ ਪਾਈ ਹੋਈ ਹੈ ਇਹਨਾਂ ਨੇ ਕਿ ਉਹਦੇ ਵਿੱਚ ਇੱਕ ਸਾਰ ਤਾਂ ਬਣ ਨਹੀਂ ਰਹੀ ਹੈ ਜੀ।
ਇਹ 80,000 ਵਾਲਾ ਕੌਣ ਹੈ ਵੀ ਜਿਹੜਾ ਪੁਰਾਣਾ ਰੈਗੂਲਰ ਚੱਲ ਰਿਹਾ ਹੈਗਾ ਉਹਦੀ ਗੱਲ ਕਰ ਰਹੇ ਹੋ, ਜਾਂ ਫਿਰ ਜਿਹੜਾ ਇਹ ਵੀ ਦੂਜਾ ਕਿਹੜਾ ਹੈ ਜਿਹਦੀ ਘੱਟ ਹੈਗੀ ਵੀ ਜਿਹੜਾ ਨਵਾਂ ਭਰਤੀ ਹੋਇਆ?
ਹਾਂਜੀ ਹਾਂ, ਜਿਹੜੇ ਇਹਨਾਂ ਨੇ ਰੂਲ ਪਾਸ ਕੀਤੇ ਹੋਏ ਸੀ ਸੀਟੀਸੀ ਵਾਲੇ, ਇਹ ਸੀਟੀਸੀ ਔਰ ਉਸ ਤੋਂ ਬਾਅਦ ਵਾਲੇ 2000 ESR 2018 ਤੋਂ ਬਾਅਦ ਵਾਲੇ, ਇਹ ਉਹਨਾਂ ਦੇ ਉੱਪਰ ਰੂਲ ਜਿਹੜੇ ਲਾਗੂ ਕੀਤੇ ਗਏ ਨੇ। ਜਿਹੜੇ ਬਾਕੀ ਪੁਰਾਣੇ 'ਚ ਚੱਲ ਰਹੇ ਆ ਉਹ ਆਪਣੀ ਗ੍ਰੇਡ ਪੇ ਆ, ਜਿਸ ਤਰ੍ਹਾਂ ਸਰਕਾਰੀ ਇੱਕ ਮੁਲਾਜ਼ਮ ਲੈਂਦਾ ਉਹ ਚੱਲਦੇ ਪਏ ਆ।
ਇਹਦੇ ਹਿਸਾਬ ਦੇ ਨਾਲ ਫਿਰ ਇਹ ਹੈ ਵੀ ਅੱਜ ਦੇ ਸਮੇਂ 'ਚ ਜਿਹੜਾ ਜਿੰਨਾ ਮੁਲਾਜ਼ਮ ਉਰੇ ਕੰਮ ਕਰ ਰਿਹਾ ਹੈ, ਕੇਡਰ ਵਾਈਜ਼ ਜੇ ਦੇਖਿਆ ਜਾਵੇ ਤਾਂ ਕਈ ਤਰ੍ਹਾਂ ਦੇ ਫਾਰਮੈਟ ਨੇ ਜਿਹੜੇ ਲਾਗੂ ਕਰੇ ਹੋਏ ਨੇ ਵੀ ਤੁਹਾਡੀ ਸੈਲਰੀ ਅਲੱਗ ਹੈ, ਇਹਦੀ ਸੈਲਰੀ ਅਲੱਗ, ਤੀਜੇ ਦੀ ਅਲੱਗ, ਚੌਥੇ ਦੀ ਅਲੱਗ।
ਹਾਂਜੀ ਹਾਂ, ਬਿਲਕੁਲ ਫਾਰਮੈਟ ਬਹੁਤ ਜ਼ਿਆਦਾ ਨੇ ਜੀ, ਬਹੁਤ ਜ਼ਿਆਦਾ ਕੀਤੇ ਹੋਏ ਨੇ, ਇੱਕ ਫਾਰਮੈਟ ਤੇ ਨਹੀਂ ਚੱਲ ਰਿਹਾ ਜੀ ਇੱਥੇ।
ਸਾਰਾ ਸਿਸਟਮ ਨਹੀਂ ਹੈਗਾ ਇੱਕ ਤੇ।
ਨਹੀਂ ਜੀ, ਹੁਣ ਅਸੀਂ ਵੀ ਰੈਗੂਲਰ ਅਸੀਂ ਪੇਪਰ ਦੇ ਕੇ ਆਏ ਹਾਂ, ਲੇਕਿਨ ਅਸੀਂ ਜਿਹੜਾ ਪੁਰਾਣਾ ਫਾਰਮੈਟ ਚੱਲ ਰਿਹਾ ਸੀਗਾ ਉਹਦੇ ਵਿੱਚ ਨਹੀਂ ਹੈਗੇ, ਸਾਨੂੰ ਸੀਟੀਸੀ ਦੇ ਅੰਦਰ ਪਾਤਿਆ ਔਰ ਸਾਨੂੰ ਅੱਧੇ ਤੋਂ ਵੀ ਘੱਟ ਸੈਲਰੀ ਦਿੱਤੀ ਜਾਂਦੀ ਆ।
ਇਹ ਫਿਰ ਇਹਨਾਂ ਨੇ ਜੇ ਕਿਹਾ ਜਾਵੇ ਜਿਵੇਂ ਆਮ, ਚਲੋ ਇਹ ਤਾਂ ਹੈਗਾ ਕੋਆਪਰੇਟਿਵ ਅਦਾਰਾ ਹੈਗਾ, ਪਰ ਜਿਹਦੇ ਆਮ 'ਚ ਜਿਵੇਂ ਦੇਖਦੇ ਹਾਂ ਵੀ ਅਸੀਂ ਅਦਾਰਿਆਂ ਦੇ ਵਿੱਚ ਵੀ ਪ੍ਰੋਬੇਸ਼ਨ ਪੀਰੀਅਡ ਹੁੰਦਾ, ਇਹਨਾਂ ਦਾ ਵੀ ਕੋਈ ਉਸ ਤਰ੍ਹਾਂ ਦਾ ਟਾਈਮ ਰੱਖਿਆ ਹੋਇਆ ਜਾਂ ਇਹ ਹੈ ਵੀ ਤੁਹਾਡਾ ਰਹੂਗਾ ਹੀ ਇੰਨੀ ਸੈਲਰੀ?
ਨਹੀਂ ਜੀ ਨਹੀਂ, ਇਹਨਾਂ ਨੇ ਪ੍ਰੋਬੇਸ਼ਨ ਪੀਰੀਅਡ ਰੱਖਿਆ ਹੈ, ਲੇਕਿਨ ਉਸ ਤੋਂ ਬਾਅਦ 6 ਮਹੀਨੇ ਦਾ ਇਹਨਾਂ ਦਾ ਆਪਣਾ ਪ੍ਰੋਬੇਸ਼ਨ ਪੀਰੀਅਡ ਹੁੰਦਾ ਆ, ਉਹ ਕਲੀਅਰ ਕਰਨ ਤੋਂ ਬਾਅਦ ਹੀ ਤੁਸੀਂ ਰੈਗੂਲਰ ਕਹਾਉਂਦੇ ਹੋ, ਉਸ ਤੋਂ ਪਹਿਲਾਂ ਤੁਹਾਡਾ ਪ੍ਰੋਬੇਸ਼ਨ ਪੀਰੀਅਡ ਹੁੰਦਾ।
ਫਿਰ ਸੈਲਰੀ ਨਹੀਂ ਵੱਧਦੀ ਉਹਦੇ ਨਾਲ?
ਅਸੀਂ ਉਹੀ ਕਹਿ ਰਹੇ ਹਾਂ ਇਹਨਾਂ ਨੂੰ ਕਿ ਸਾਡੀ ਜਿਸ ਤਰ੍ਹਾਂ ਅਸੀਂ ਜਿਹੜੇ ਇਸ਼ਤਿਹਾਰ ਨੂੰ ਦੇਖ ਕੇ ਪੇਪਰ ਦਿੱਤਾ ਸੀਗਾ, ਉਹਦੇ ਵਿੱਚ ਸਾਡੇ ਉੱਪਰ ਲਾਗੂ ਹੋਣੇ ਚਾਹੀਦੇ ਸੀਗੇ ਪੁਰਾਣੇ ਰੂਲਸ, ਲੇਕਿਨ ਹੁਣ ਇਹਨਾਂ ਨੇ ਉੱਕਾ ਪੁੱਕਾ ਹੀ ਕਰਕੇ ਦੇਤਾ ਹੈ ਸਾਨੂੰ। ਹੁਣ ਸਾਨੂੰ ਸਮਝ ਨਹੀਂ ਆਉਂਦੀ ਅਸੀਂ ਆਊਟਸੋਰਸ ਦੇ ਵਿੱਚ ਆਏ ਹਾਂ, ਅਸੀਂ ਰੈਗੂਲਰ 'ਚ ਹਾਂ।
ਇਹ ਯਾਨੀ ਕਿ ਇਹੀ ਕਲੀਅਰਟੀ ਮੁਲਾਜ਼ਮ ਨੂੰ ਹੀ ਨਹੀਂ ਪਤਾ ਲੱਗ ਰਿਹਾ ਹੈਗਾ ਵੀ ਮੈਨੂੰ ਕਿਹੜੇ ਫਾਰਮੈਟ 'ਚ ਸੈਲਰੀ ਮਿਲ ਰਹੀ ਹੈ। ਮੇਨ ਤਾਂ ਰੌਲਾ ਸੈਲਰੀ ਦਾ ਨਾ, ਵੀ ਸੈਲਰੀ ਤੁਹਾਡੀ ਇਕੁਅਲ ਹੋਵੇ ਸਾਰਿਆਂ ਦੀ।
ਨਹੀਂ ਸਰ, ਜੇ ਸੈਲਰੀ ਦਾ ਰੌਲਾ ਨਹੀਂ ਹੈ, ਮੇਨ ਰੌਲਾ ਹੈ ਵੀ ਇੱਕ ਜਦੋਂ ਆਪਾਂ ਕੋਈ ਵੀ ਜੌਬ ਲਈ ਭਰਦੇ ਹਾਂ, ਅਪਲਾਈ ਕਰਦੇ ਹਾਂ, ਤਾਂ ਉਹ ਇਸ਼ਤਿਹਾਰ ਦਿੱਤਾ ਹੁੰਦਾ ਅਖਬਾਰ ਦੇ ਵਿੱਚ। ਉਹ ਜਿਹੜੇ 2016 ਦੇ ਵਿੱਚ ਜਦੋਂ ਭਰਤੀਆਂ ਕੀਤੀਆਂ ਗਈਆਂ ਤਾਂ ਇਸ਼ਤਿਹਾਰ ਦੇ ਵਿੱਚ ਕੀ ਸੀ ਵੀ ਤੁਹਾਨੂੰ ਪੰਜਾਬ ਸਰਕਾਰ ਦੇ ਨਿਯਮਾਂ ਤੇ ਆਧਾਰਿਤ ਜਿਹੜੇ ਨਿਯਮ ਨੇ ਉਹਨਾਂ ਦੇ ਪੇ ਸਕੇਲਾਂ ਦੇ ਆਧਾਰ ਤੇ ਤੁਹਾਨੂੰ ਤਨਖਾਹ ਦਿੱਤੀ ਜਾਊਗੀ। ਤੇ ਅਸੀਂ ਉਹ ਇਸ਼ਤਿਹਾਰ ਦੇਖੇ ਵੀ ਸਾਡੇ ਮੁਲਾਜ਼ਮ ਸੀ ਵੀ ਹੋਰ ਮਹਿਕਮਿਆਂ 'ਚ ਵੀ ਕੰਮ ਕਰਦੇ ਸੀਗੇ, ਮਹਿਕਮਿਆਂ ਦਾ ਕੰਮ ਛੱਡ ਕੇ ਉਨੀਆਂ ਤਨਖਾਹਾਂ ਤੇ ਕੰਮ ਕਰਦੇ ਸੀ ਜਿੰਨੀਆਂ ਇੱਥੇ ਆ ਕੇ ਇਹਨਾਂ ਨੇ ਘਟਾ ਦਿੱਤੀਆਂ ਸਾਡੀਆਂ। ਮਤਲਬ ਵੀ ਇਸ਼ਤਿਹਾਰ ਕੁਝ ਹੋਰ ਦਿੱਤਾ ਗਿਆ, ਇਸ਼ਤਿਹਾਰ ਦੇਣ ਤੋਂ ਬਾਅਦ ਨਿਯਮ ਬਦਲ ਦਿੱਤੇ ਗਏ। ਵੀ ਜੋ ਇਹਨਾਂ ਦੀ ਕਾਰਪੋਰੇਟ ਨੀਤੀ ਸੀ, ਜੋ ਪ੍ਰਾਈਵੇਟਾਈਜੇਸ਼ਨ ਦੀ ਨੀਤੀ ਸੀਗੀ, ਮਹਿਕਮੇ ਨੂੰ ਅਦਾਰੇ ਨੂੰ ਪ੍ਰਾਈਵੇਟਾਈਜੇਸ਼ਨ ਵੱਲ ਲਿਜਾਣਾ ਚਾਹੁੰਦੇ ਸੀ, ਉਹ ਨਿਯਮ ਬਦਲਤੇ। ਨਿਯਮਾਂ ਦੇ ਵਿੱਚ ਉਸ ਸਮੇਂ ਲਿਖਿਆ ਗਿਆ ਸੀ ਵੀ ਇਹ 5 ਸਾਲ ਦੇ ਲਈ ਅਸੀਂ ਨਿਯਮ ਲਾਗੂ ਕਰ ਰਹੇ ਹਾਂ। 5 ਸਾਲ ਨਿਯਮ ਜਦੋਂ ਲਾਗੂ ਕੀਤੇ ਗਏ 2016 ਤੋਂ ਬਾਅਦ ਜੀ ਭਰਤੀ ਸੀਗੀ ਜਿਹੜੀ, ਉਹ ਤੇ ਨਿਯਮ 2018 ਚ ਲਾਗੂ ਕੀਤੇ ਗਏ। ਇਹ ਦੇਖੋ ਵੀ ਨਿਯਮ 2016 ਚ ਜਿਹੜੀ ਭਰਤੀ ਸੀਗੀ ਉਹ ਨਿਯਮ 2018 ਚ ਲਾਗੂ ਕੀਤੇ ਗਏ। ਉਹ ਵੀ ਜਿਹੜੇ ਮੁਲਾਜ਼ਮ 2015 ਤੋਂ ਬਾਅਦ ਭਰਤੀ ਹੋਏ ਉਹਨਾਂ ਨਾਲ ਧੱਕਾ, ਸਿੱਧੀ ਧੱਕੇਸ਼ਾਹੀ ਕੀਤੀ ਗਈ, ਕਹਿ ਕੇ ਤੁਹਾਨੂੰ ਪੰਜਾਬ ਸਰਕਾਰ ਦੇ ਸਕੇਲ ਦਿੱਤੇ ਗਏ, ਤੁਹਾਨੂੰ ਉੱਕਾ ਪੁੱਕਾ ਵੀ ਤੁਹਾਨੂੰ ਇੰਨਾ ਮਿਲਣਾ ਵਾ, ਠੀਕ ਆ
ਉਰੇ ਫਿਰ ਜੇ ਚਲੋ ਮੈਂ ਲਾਸਟ 'ਚ ਪੁੱਛਾਂ, ਜਿਹੜੇ ਸਕੇਲ ਤੁਸੀਂ ਕਹਿ ਰਹੇ ਹੋ ਵੀ ਪੰਜਾਬ ਸਰਕਾਰ ਦੇ ਸਕੇਲਾਂ ਦੇ ਮੁਤਾਬਕ ਸੈਲਰੀ ਕਿੰਨੀ ਦਾ ਫਰਕ ਡਿਫਰੈਂਸ ਹੈਗਾ?
ਜੀ। ਅੱਧੋ ਅੱਧ ਦਾ ਡਿਫਰੈਂਸ ਆ। ਜੇ ਅੱਜ ਕਿਸੇ ਨੂੰ ਮਿਲਣੀ ਸੀਗੀ 50-52 ਹਜ਼ਾਰ ਮਿਲਣੀ ਸੀ ਤਾਂ 31-32 ਹਜ਼ਾਰ ਤੇ ਉਹਨੂੰ ਸੀਮਿਤ ਕਰ ਦਿੱਤਾ ਗਿਆ ਤੇ ਕਹਿ ਦਿੱਤਾ ਗਿਆ ਜੀ ਪਲਾਂਟ ਘਾਟੇ 'ਚ ਨੇ ਜਾਂ ਹੋਰ ਨੇ। ਇੱਥੇ ਮੈਂ ਇੱਕ ਚੀਜ਼ ਹੋਰ ਵੀ ਦੱਸਣਾ ਚਾਹੂੰਗਾ, ਇਹ 5 ਸਾਲਾਂ ਬਾਅਦ ਬੋਰਡ ਵੱਲੋਂ ਇੱਕ ਕਮੇਟੀ ਬਣਾਈ ਗਈ, ਮਾਣਯੋਗ ਚੇਅਰਮੈਨ ਸਾਡੇ ਨਰਿੰਦਰ ਸਿੰਘ ਜੀ ਸ਼ੇਰਗਿੱਲ ਸਾਹਿਬ ਵੱਲੋਂ। ਕਮੇਟੀ ਨੇ ਪੂਰਾ 6 ਮਹੀਨੇ ਘੋਖ ਪੜਤਾਲ ਕੀਤੀ, ਮੀਟਿੰਗਾਂ ਹੋਈਆਂ, ਮੀਟਿੰਗਾਂ ਦਾ ਏਜੰਡਾ ਪਾਸ ਹੋਇਆ ਪੂਰੇ ਬੋਰਡ ਵੱਲੋਂ ਵੀ ਇਹ ਜਿਹੜੇ ਨਿਯਮ ਸੀ ਵੀ ਇਹਨਾਂ ਨਿਯਮਾਂ ਦੇ ਵਿੱਚ 850 ਬੰਦੇ ਦੇ ਕਰੀਬ ਭਰਤੀ ਕੀਤਾ ਗਿਆ ਸੀ, ਵੀ 600 ਬੰਦਾ ਛੱਡ ਗਿਆ। ਤੇ ਛੱਡਣ ਦਾ ਕਾਰਨ ਕੀ ਸੀ ਵੀ ਉਹਨਾਂ ਨੂੰ ਉਹਨਾਂ ਦੇ ਗੁਜ਼ਾਰੇ ਜੋਗੀਆਂ ਉਜਰਤਾਂ ਨਹੀਂ ਮਿਲ ਰਹੀਆਂ। ਹਾਂਜੀ, ਹੁਣ ਵੀ ਨਾਲ ਨਾਲ ਛੱਡੀ ਜਾ ਰਹੇ ਨੇ। ਮਤਲਬ ਇਹ ਦੇਖੋ ਵੀ ਤੁਸੀਂ ਵੀ ਉਹ 2000 ਭਰਤੀਆਂ ਜਿਹੜੀਆਂ ਸੀਗੀਆਂ, ਜਿਹੜਾ ਰੈਗੂਲਰ ਮੁਲਾਜ਼ਮ ਸੀ ਉਹ ਜਿਹੜਾ 800 ਬੰਦਾ ਭਰਤੀ ਕੀਤਾ ਗਿਆ, ਉਹ ਚੋਂ 600 ਬੰਦਾ ਛੱਡ ਗਿਆ, ਪਿੱਛੇ ਕਿੰਨਾ ਰਹਿ ਗਿਆ? 200 ਬੰਦਾ। ਉਹ 200 ਬੰਦਾ ਕੀ ਇਹ ਸਾਰੀ ਮਿਲਕ ਫੈਡ ਚਲਾ ਲੂ? ਆਉਣ ਵਾਲੇ 2024-25 ਸਾਲ ਆ ਜਿਹੜੇ ਆ ਚੱਲ ਰਹੇ ਆ, ਇਹਦੇ ਵਿੱਚ ਰਿਟਾਇਰਮੈਂਟਾਂ ਨੇ ਜਿਹੜੀਆਂ ਉਹ 50% ਜਿਹੜੇ ਪੁਰਾਣੇ ਰੈਗੂਲਰ ਮੁਲਾਜ਼ਮ ਨੇ ਉਹਨਾਂ ਦੇ ਜਿਹੜੇ ਰੂਲ ਚੱਲ ਰਹੇ ਉਹ ਵੀ ਪੰਜਾਬ ਸਰਕਾਰ ਦੇ ਚੱਲ ਰਹੇ ਆ।
ਤੇ ਉਹ ਛੱਡ ਕੇ ਚੱਲ ਜਾਣਗੇ ਤੇ ਮਹਿਕਮਾ ਕਿਹਨੇ ਸਾਂਭਣਾ ਵਾ? ਜਿਹੜੇ ਆਊਟਸੋਰਸ ਮੁਲਾਜ਼ਮ ਸਾਡੇ ਵੀਰ ਨੇ, ਉਹਨਾਂ ਨੂੰ ਕੋਈ ਪੱਕੇ ਕਰਨ ਦੀ ਨੀਤੀ ਨਹੀਂ ਬਣਾਈ ਜਾ ਰਹੀ, ਤੇ ਜਿਹੜੇ ਇੱਕ ਨਵਾਂ ਰੂਲ ਬਣਾ ਦਿੱਤਾ ਗਿਆ, ਉਹਨੂੰ ਰੱਦ ਵੀ ਕਰ ਦਿੱਤਾ ਗਿਆ ਆਪਣੇ ਬੋਰਡ ਵੱਲੋਂ, ਤੇ ਉਹ ਸਰਕਾਰ ਵੱਲੋਂ ਉਹ ਤੇ ਵੀ ਨਹੀਂ ਕੋਈ ਐਕਸ਼ਨ ਲਿਆ ਜਾ ਰਿਹਾ। ਅਸੀਂ ਅੱਜ ਇਹੀ ਚਾਹੁੰਦੇ ਆ ਵੀ ਆਰਸੀਐਸ ਕੋਲ ਜਿਹੜੀ ਫਾਈਲ ਪਈ ਆ, ਵੀ ਉਹ ਕਦੇ ਐਫਸੀ ਸਾਹਿਬ ਕੋਲ ਭੇਜ ਦਿੰਦੇ ਆ, ਕਦੇ ਕੁਛ ਕਰ ਦਿੰਦੇ ਆ, ਵੀ 6 ਮਹੀਨੇ ਤੋਂ ਲਟਕਾਈ ਹੋਈ ਆ, ਵੀ ਉਹਨੂੰ ਤੁਰੰਤ ਵਾਪਸ ਕੀਤਾ ਜਾਵੇ, ਵੀ ਮਾਣਯੋਗ ਬੋਰਡ ਵੱਲੋਂ ਜਿਹੜਾ ਫੈਸਲਾ ਕੀਤਾ ਗਿਆ ਉਹਦਾ ਵੀ ਆਦਰ ਕਰਨਾ ਚਾਹੀਦਾ ਸਰਕਾਰ ਨੂੰ।
ਹੁਣ ਗੱਲ ਕੁੱਲ ਮਿਲਾ ਕੇ ਤੁਸੀਂ ਦੇਖੋਗੇ ਕਿ ਐਡੀ ਉਲਝਣ ਤਾਣੀ ਵੀ ਹਰੇਕ ਮੁਲਾਜ਼ਮ ਦਾ ਸਿਸਟਮ ਵੱਖਰਾ ਕਰ ਰੱਖਿਆ ਹੈ, ਪਰ ਗੱਲ ਇਹ ਹੈ ਵੀ ਐਡਾ ਮਜ਼ਬੂਤ ਅਦਾਰਾ ਤੇ ਨਾਲ ਗੱਲ ਇਹ ਹੈ ਵੀ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ, ਚੇਅਰਮੈਨ ਨੇ, ਉਹਨਾਂ ਨੇ ਵੀ ਇਹ ਗੱਲ ਕਹਿਤੀ ਵੀ ਭਾਈ ਇਹਨੂੰ ਤੁਸੀਂ ਤੋੜ ਦਿਓ ਤੇ ਸਿਸਟਮ ਜਿਹੜਾ ਹੈਗਾ ਨਵਾਂ ਲਾਗੂ ਕਰ ਲਓ। ਅਫਸਰਸ਼ਾਹੀ ਆਖਰਕਾਰ ਕਿਸ ਤਰ੍ਹਾਂ ਦੇ ਨਾਲ ਹਾਵੀ ਆ, ਉਹ ਇੱਥੋਂ ਪਤਾ ਲੱਗਦਾ ਹੈ ਕਿ ਜੇਕਰ ਫੈਸਲਾ ਕਰਿਆ ਸੱਚੀਓ ਚੇਅਰਮੈਨ ਦੇ ਬੋਰਡ ਨੇ ਤਾਂ ਫਿਰ ਉਹ ਲਾਗੂ ਕਿਉਂ ਨਹੀਂ ਹੋਇਆ? ਸੀਨੀਅਰ ਵੀਡੀਓ ਬੰਤੇ ਦੇ ਨਾਲ ਸਮੀਤ ਸਿੰਘ, Rozana Spokesman TV, Mohali.